ਦੋ ਹਜ਼ਾਰ ਬਾਈ ਮਾਡਲ ਹੈ ਜੀ, ਸੈਂਟਰ ਗੇਅਰ ਵਾਲਾ ਹੈ, ਪੰਜ ਸੌ ਘੰਟੇ ਟਰੈਕਟਰ ਚੱਲਿਆ, ਜਲੰਧਰ ਦਾ ਨੰਬਰ ਹੈ। ਇਹ ਵੀ ਫਸਟ ਓਨਰ ਹੈ, ਥ੍ਰੀ ਸਪੀਡ ਹੈ।
ਮੋਹਾਲੀ ਦੇ। ਫਸਟ ਓਨਰ, ਥ੍ਰੀ ਸਪੀਡ। ਕਿੰਨੀ ਡਿਮਾਂਡ ਹੈ ਜੀ?
ਇਹ ਟਰੈਕਟਰ ਹੈਗਾ ਜੀ ਸਵਾ ਛੇ ਦਾ।
ਸਵਾ ਛੇ ਲੱਖ ਦਾ।
ਵੀਹ ਦੇ ਵੀ ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਹੈ, ਇਹ ਵੀ ਫਸਟ ਓਨਰ ਹੈ।
ਇਹ ਫਸਟ ਓਨਰ ਹੈ ਜੀ।
ਟਾਇਰ ਦਿਖਾ ਲਓ ਟਰੈਕਟਰ ਦੇ, ਟਾਇਰ ਵੀ ਵਧੀਆ ਨੇ ਟਰੈਕਟਰ ਦੇ।
ਲੋ ਜੀ, ਦਿਖਾ, ਬ੍ਰੈਂਡ ਨਿਊ ਟਾਇਰ ਨੇ। ਸੱਠ।
ਅੱਗੇ ਸੱਠ ਆ ਗਿਆ ਜੀ, ਦੋ ਹਜ਼ਾਰ ਵੀਹ ਮਾਡਲ, ਇਹ ਵੀ ਪੰਜਾਬ ਨੰਬਰ ਹੈ, ਥ੍ਰੀ ਸਪੀਡ ਹੈ ਇਹ। ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਟਰੈਕਟਰ, ਇਹ ਵੀ ਫਸਟ ਓਨਰ ਹੈ ਜੀ।
ਇੱਕੀ ਮਾਡਲ ਆ, ਫਸਟ ਓਨਰ। ਤੁਸੀਂ ਟਾਇਰ ਟੂਰ ਦੇਖ, ਚੈੱਕ ਕਰੋ ਟਰੈਕਟਰ ਦੇ ਪਹਿਲਾਂ ਤਾਂ ਵੀ ਕਿੱਡੇ ਹਾਈ ਫਾਈ ਟਾਇਰ ਪਾਏ ਹੋਏ ਨੇ ਬੰਦੇ ਨੇ। ਤੇ ਬੰਪਰ ਬੰਪਰ ਦੇਖੋ, ਮੂਹਰੇ ਟੈਂਕੀ ਟੁੰਕੀ ਲੱਗੀ ਹੋਈ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੀ ਦਿੱਲੀ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਕੁੱਕੂ ਟਰੈਕਟਰ ਤੇ, ਤੁਸੀਂ ਦੇਖ ਸਕਦੇ ਹੋ ਉਰੇ ਇਹਨਾਂ ਕੋਲ ਟਰੈਕਟਰ ਨੇ ਵੀਰ ਉਹਨਾਂ ਕੋਲ ਕਾਫੀ। ਇੱਧਰ ਦਿਖਾ ਦੇ ਗੁਰਦੀਪ, ਨਿਗਾਹ ਮਰਾ ਦੇ ਪੈਣਾ। ਬਾਕੀ ਫਿਰ ਆਪਣੇ ਨਾਲ ਵੀਰ ਜੀ ਨੇ, ਉਹ ਆਪਾਂ ਨੂੰ ਦੱਸਣਗੇ ਕਿ ਰੇਟ ਰੂਟ ਨੇ ਇਹਨਾਂ ਦੇ। ਇੱਕ ਵਾਰ ਉਰੀ ਵੀ ਨਿਗਾਹ ਮਰਾਇਆ ਸਾਰੀ ਹੈ ਸਿਰੇ ਤੱਕ ਬਈ ਕਿੰਨੇ ਟਰੈਕਟਰ ਖੜੇ ਨੇ। ਵੀਰੇ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਸਵਾਗਤ ਹੈ ਜੀ।
ਵੀਰੇ, ਸਭ ਤੋਂ ਆਪਣੀ ਫਰਮ ਦਾ ਨਾਮ ਤੇ ਆਪਣਾ।
ਸਾਡੀ ਫਰਮ ਦਾ ਨਾਮ ਹੈਗਾ ਜੀ ਕੁੱਕੂ ਟਰੈਕਟਰ ਪਟਿਆਲਾ, ਸ਼ੋਪ ਨੰਬਰ ਇੱਕ ਸੌ ਉਨਾਹਠ। ਬਾਕੀ ਕੁੱਕੂ ਟਰੈਕਟਰ ਦੇ ਨਾਮ ਤੇ ਫਰਮ ਆ ਸਾਡੀ।
ਠੀਕ ਹੈ, ਠੀਕ ਹੈ ਜੀ। ਤੇ ਕਿਹੜੇ ਕਿਹੜੇ ਟਰੈਕਟਰ ਆਪਣੇ ਦਿਖਾਉਣੇ ਨੇ ਜੀ ਅੱਜ?
ਆਜੋ ਬਾਹਰੋਂ ਸ਼ੁਰੂ ਕਰਦੇ ਹਾਂ ਜੀ ਆਪਾਂ, ਆਜੋ।
ਤੇ ਇਧਰੋਂ ਦੇਖੋ ਪਾਣਾ ਸਭ ਤੋਂ।
ਇਹ ਸੋਨਾਲੀਕਾ ਪੈਂਤੀ ਹੈ ਜੀ, ਦੋ ਹਜ਼ਾਰ ਬਾਈ ਦਸਵੇਂ ਮਹੀਨੇ ਦਾ, ਪਾਵਰ ਸਟੀਅਰਿੰਗ, ਡਬਲ ਕਲੱਚ।
ਪੈਂਤੀ ਸੌ ਵਾਲੀ ਡੀ ਆਈ ਸਿਕੰਦਰ, ਪੰਜਾਬ ਨੰਬਰ ਜੀ।
ਹਾਂਜੀ, ਪੰਜਾਬ ਨੰਬਰ।
ਕਿੰਨੀ ਡਿਮਾਂਡ ਜੀ ਇਹਦੀ?
ਇਹ ਹੈਗਾ ਜੀ ਬਸ ਦੇਣ ਵਾਲੀ ਗੱਲ ਤਿੰਨ ਅੱਸੀ ਦਾ ਦੇ ਦਾਂਗੇ,
ਤਿੰਨ ਅੱਸੀ ਦਾ ਜੀ। ਠੀਕ ਹੈ, ਠੀਕ ਹੈ ਜੀ।
ਸੌਰੀ ਚਾਰ ਅੱਸੀ ਦਾ, ਹਾਂ ਚਾਰ ਅੱਸੀ ਦਾ।
ਚਾਰ ਅੱਸੀ ਦਾ ਜੀ। ਠੀਕ ਹੈ, ਠੀਕ ਹੈ ਜੀ। ਚਾਰ ਅੱਸੀ ਦਾ। ਤੇ
ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਡੀਲੈਕਸ ਮਾਡਲ ਹੈ।
ਡੀਲੈਕਸ ਮਾਡਲ ਹੈ ਜੀ।
ਇਹ ਸਵਾ ਦੋ ਦਾ ਜੀ।
ਸਵਾ ਦੋ ਦਾ। ਠੀਕ ਹੈ, ਠੀਕ ਹੈ ਜੀ।
ਆ ਗਿਆ ਜੀ ਫੋਰਡ, ਕਿਸੇ ਬੰਦੇ ਨੂੰ ਸ਼ੌਕੀਨ ਫੋਰਡ ਚਾਹੀਦਾ ਹੋਵੇ, ਟੋਟਲੀ ਓਰੀਜਨਲ ਟਰੈਕਟਰ ਹੈ, ਮਰਗਾੜ ਤੱਕ ਇਹਦੇ ਨਾਲ ਦੇ ਨੇ ਟਰੈਕਟਰ ਦੇ, ਸਾਰਾ ਕੁਝ ਓਰੀਜਨਲ ਹੈ ਜੀ।
ਸਾਰਾ ਓਰੀਜਨਲ ਨਾਲ ਓਰੀਜਨਲ ਹੈ ਜੀ।
ਪਚਾਨਵੇਂ ਮਾਡਲ ਟਰੈਕਟਰ ਹੈ, ਓਨਰ ਵੀ ਫਸਟ ਹੈ।
ਠੀਕ ਹੈ, ਠੀਕ ਹੈ ਜੀ।
ਇਹ ਇੱਕ ਤੀਹ ਦਾ ਜੀ।
ਇੱਕ ਤੀਹ ਦਾ ਜੀ। ਠੀਕ ਹੈ ਜੀ। ਇੱਕ ਤੀਹ ਦਾ ਫੋਰਡ ਖੜਿਆ, ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ ਤਿਆਰ ਕਰਵਾਉਣ ਵਾਸਤੇ।
ਇਹ ਹੈਗਾ ਜੀ ਦੋ ਹਜ਼ਾਰ ਸੱਤ ਮਾਡਲ, ਪਾਵਰ ਸਟੀਅਰਿੰਗ।
ਸੱਤ ਮਾਡਲ, ਪਾਵਰ ਸਟੀਅਰਿੰਗ।
ਹਾਂਜੀ, ਇਹ ਤਿੰਨ ਦਾ ਜੀ।
ਕਿੰਨੀ ਡਿਮਾਂਡ ਜੀ ਇਹਦੀ? ਤਿੰਨ ਦਾ ਜੀ। ਠੀਕ ਹੈ, ਠੀਕ।
ਅੱਗੇ ਪਚੱਤਰ ਆ ਗਿਆ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਅੱਠ ਸੌ ਘੰਟੇ ਚੱਲਿਆ ਜੀ ਇਹ।
ਦੋ ਹਜ਼ਾਰ ਵੀਹ ਮਾਡਲ ਪਝੱਤਰ, ਮੱਕੀ ਦੇ ਅਚਾਰ ਵਾਸਤੇ ਟਰੈਕਟਰ, ਮਸ਼ੀਨ ਵਾਸਤੇ ਚਲਾਉਣ ਵਾਸਤੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਬੜੀ ਪਾਵਰ ਵਿੱਚ ਖੜੇ ਆ। ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹ ਸੱਤ ਨੱਬੇ ਦਾ ਜੀ।
ਸੱਤ ਨੱਬੇ ਦਾ। ਠੀਕ ਹੈ, ਠੀਕ ਹੈ ਜੀ।
ਇਹ ਇੱਕੀ ਮਾਡਲ ਹੈ ਜੀ, ਛਪੰਜਾ ਵੀਹ, ਇਹ ਵੀ ਫਸਟ ਓਨਰ ਹੈ ਜੀ ਟਰੈਕਟਰ।
ਇੱਕੀ ਮਾਡਲ, ਛਪੰਜਾ ਵੀਹ, ਫੋਰ ਬਾਈ ਫੋਰ।
ਹੈਂਡਲ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਕਿੰਨੀ ਡਿਮਾਂਡ ਆ ਜੀ?
ਇਹ ਦਸ ਨੱਬੇ ਦਾ ਜੀ।
ਦਸ ਨੱਬੇ ਦਾ ਟਰੈਕਟਰ ਦੇਖ ਸਕਦੇ ਹੋ।
ਇਹ ਅੱਗੇ ਫਿਰ ਜ਼ੀਰੋ ਮੀਟਰ ਆ ਗਿਆ ਜੀ ਨੋਵੋ।
ਜ਼ੀਰੋ ਮੀਟਰ ਨੋ ਨੋਵੋ ਖੜੇ ਨੇ ਉਰੇ ਵੀਰ ਉਹਨਾਂ ਕੋਲ ਸਾਡਾ ਟਰੈਕਟਰ। ਤੁਹਾਨੂੰ ਆਪਾਂ ਆਪਣੀ ਪਿਛਲੇ ਵੀਡੀਓ ਤੁਹਾਨੂੰ ਆਪਣੇ ਦੇਖੇ ਨੇ, ਫਿਰ ਇਹਨਾਂ ਬਾਰੇ ਆਪਾਂ ਨੇ ਦੱਸਿਆ ਬਈ ਆ ਤੁਹਾਨੂੰ, ਪਿਛਲੀ ਵੀਡੀਓ ਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਅੱਠ ਸੌ
ਇੱਕ ਵਾਰ ਵੀਰ ਜੀ ਆਪਾਂ ਇਹਨਾਂ ਬਾਰੇ ਇਹ ਵੀ ਦੱਸ ਦਿੰਦੇ ਆ, ਇਹਨਾਂ ਦਾ ਕੀ ਹਿਸਾਬ ਕਿਤਾਬ ਬਾਈ?
ਇਹ ਐਵੇਂ ਹੈ ਜੀ, ਜਦ ਸਾਲ ਬਦਲਦਾ ਨਾ ਜੀ, ਕੁਝ ਟਰੈਕਟਰ ਕੰਪਨੀਆਂ ਦੇ ਰਹਿ ਜਾਂਦੇ ਨੇ ਪੁਰਾਣੇ ਦੋ ਹਜ਼ਾਰ ਤੇਈ ਵਾਲੇ, ਤਾਂ ਡੀਲਰ ਕਹਿੰਦਾ ਅਸੀਂ ਪੈਸੇ ਪੂਰੇ ਦੇ ਰਹੇ ਹਾਂ, ਅਸੀਂ ਤੇਈ ਵਾਲੇ ਕਿਉਂ ਲਈਏ, ਅਸੀਂ ਚੌਵੀ ਲਵਾਂਗੇ।
ਹਾਂਜੀ ਹਾਂਜੀ ਸਹੀ ਗੱਲ, ਹਾਂਜੀ ਸਹੀ ਗੱਲ ਹੈ ਜੀ।
ਤਾਂ ਕੀ ਹੁੰਦਾ, ਇਕੱਤੀ ਮਾਰਚ ਨੂੰ ਕਲੋਜ਼ ਹੋ ਜਾਂਦੇ ਨੇ, ਇਹਨਾਂ ਨੂੰ ਆਪਸ਼ਨ ਹੋ ਜਾਂਦੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਬੰਦੇ ਦੇ ਨਾਂ ਤੇ ਡੀਲਰ ਬਣਾਇਆ ਹੁੰਦਾ ਇਹਨਾਂ ਨੇ, ਇੱਕ ਡੀਲਰ ਦੇ ਨਾਂ ਤੇ ਉਹਨਾਂ ਨੂੰ ਦੇ ਦਿੰਦੇ ਨੇ ਕਿ ਆਹ ਵੇਚੋ। ਇਹ ਨਵਾਂ ਟਰੈਕਟਰ ਸਾਢੇ ਨੌ ਲੱਖ ਦਾ ਜੀ।
ਠੀਕ ਹੈ ਜੀ,
ਇਹ ਇਹ ਇਹਦੀ ਚ ਦਸ ਟਰੈਕਟਰਾਂ ਦੀ ਸਕੀਮ ਹੈ ਜੀ, ਦੋ ਸੇਲ ਹੋ ਚੁੱਕੇ, ਅੱਠ ਰਹਿ ਗਏ।
ਠੀਕ ਹੈ ਜੀ।
ਇਹ ਟਰੈਕਟਰ ਮਿਲੂਗਾ ਜੀ ਨੈਟ ਆਪਾਂ ਨੂੰ ਸੱਤ ਲੱਖ ਪਝੱਤਰ ਹਜ਼ਾਰ ਦਾ।
ਸੱਤ ਪਝੱਤਰ ਦਾ ਜੀ।
ਇਹਦੇ 'ਚ ਬੇਨਤੀ ਇਹ ਹੈ, ਟਰੈਕਟਰ ਨਹੀਂ ਕੱਟਾਂਗੇ ਕੋਈ, ਟਰੈਕਟਰ ਨਹੀਂ ਕੱਟਣਾ।
ਵੀ ਟਰੈਕਟਰ ਹੀ ਕੱਟਣਾ ਹੈਗਾ ਆਪਣੇ ਜੀ।
ਜੇ ਟਰੈਕਟਰ ਕਟਾਣਾ ਹੈ, ਉਹ ਅਸੀਂ ਬਾਹਰ ਕਿਸੇ ਨੂੰ ਦਵਾਂਗੇ ਤਾਂ ਕੱਟਿਆ ਜਾਊਗਾ, ਏਜੰਸੀ ਵਾਲੇ ਟਰੈਕਟਰ ਨਹੀਂ ਕੱਟਦੇ।
ਠੀਕ ਹੈ, ਠੀਕ ਹੈ ਜੀ। ਬਸ ਠੀਕ ਹੈ, ਠੀਕ ਹੈ ਜੀ,
ਤੇ ਇਹਦਾ ਰੇਟ ਫਿਕਸ ਹੈ ਭਾਜੀ, ਕੋਈ ਬਾਰਗੇਨਿੰਗ ਨਹੀਂ ਹੈ। ਪਹਿਲੇ ਹੀ ਸਵਾ ਅੱਠ ਲੱਖ ਤੋਂ ਸੱਤ ਪਝੱਤਰ ਤੇ ਆ ਗਿਆ। ਪੁਰਾਣੇ ਟਰੈਕਟਰ ਦੇ ਰੇਟ ਤੇ ਤੁਹਾਨੂੰ ਨਵਾਂ ਟਰੈਕਟਰ ਮਿਲ ਰਿਹਾ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਜੀ?
ਇਹ ਨੋਵੋ ਆ ਗਿਆ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਸੈਂਟਰ ਗੇਅਰ ਵਾਲਾ ਹੈ, ਪੰਜ ਸੌ ਘੰਟੇ ਟਰੈਕਟਰ ਚੱਲਿਆ, ਜਲੰਧਰ ਦਾ ਨੰਬਰ ਹੈ।
ਜਲੰਧਰ ਦਾ ਨੰਬਰ ਹੈ ਜੀ।
ਹਾਂਜੀ, ਇਹ ਸਾਢੇ ਛੇ ਦਾ ਜੀ।
ਕਿੰਨੀ ਡਿਮਾਂਡ ਹੈ ਜੀ ਇਹਦੀ? ਸਾਢੇ ਛੇ ਦਾ। ਤੇ ਅਗਲਾ ਜੀ?
ਇਹ ਸੋਨਾਲੀਕਾ ਆ ਗਿਆ ਜੀ, ਦੋ ਹਜ਼ਾਰ ਇੱਕੀ ਮਾਡਲ।
ਇੱਕੀ ਮਾਡਲ ਸੱਠ ਆਰ ਐਕਸ ਡੀ I ਦੇ ਵਿੱਚ, ਮੋਹਾਲੀ ਦੇ,
ਇਹ ਪੀ ਬੀ ਪੈਂਹਠ ਆ ਜੀ ਮੋਹਾਲੀ ਦਾ। ਇਹ ਵੀ ਫਸਟ ਓਨਰ ਹੈ, ਤਿੰਨ ਸਪੀਡ ਹੈ।
ਫਸਟ ਓਨਰ, ਥ੍ਰੀ ਸਪੀਡ। ਕਿੰਨੀ ਡਿਮਾਂਡ ਹੈ ਜੀ?
ਇਹ ਟਰੈਕਟਰ ਹੈਗਾ ਜੀ ਸਵਾ ਛੇ ਦਾ।
ਸਵਾ ਛੇ ਲੱਖ ਦਾ। ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਛੱਤੀ ਤੀਹ ਪਲੱਸ।
ਛੱਤੀ ਤੀਹ ਪਲੱਸ।
ਇਹ ਸੋਲਾਂ ਮਾਡਲ ਹੈ ਜੀ, ਟਰਬੋ ਵਾਲਾ ਟਰੈਕਟਰ ਹੈ ਇਹ, ਨਾਲ ਦੇ ਟਾਇਰਾਂ ਚਾਰੇ ਦੇ, ਫਸਟ ਓਨਰ ਹੈ ਜੀ ਇਹ ਵੀ।
ਟਰਬੋ ਲੱਗੀ ਹੋਈ ਇਹਨੂੰ ਹੈ।
ਹਾਂ, ਟਰਬੋ ਸਪੈਸ਼ਲ ਐਡੀਸ਼ਨ ਤੇ ਇੱਕੋ ਇੰਜਣ ਆਉਂਦਾ ਇਹਨਾਂ 'ਚ।
ਠੀਕ ਹੈ, ਠੀਕ ਹੈ ਜੀ। ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ ਪੰਜ ਤੀਹ ਦਾ ਜੀ।
ਪੰਜ ਤੀਹ ਦਾ। ਤੇ ਅੱਗੇ ਆ ਗਿਆ ਸਪੈਸ਼ਲ ਐਡੀਸ਼ਨ,
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ ਐਡੀਸ਼ਨ,
ਵੀਹ ਮਾਡਲ,
ਵੀਹ ਦੇ ਵੀ ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਹੈ, ਇਹ ਵੀ ਫਸਟ ਓਨਰ ਹੈ।
ਇਹ ਫਸਟ ਓਨਰ ਹੈ ਜੀ।
ਟਾਇਰ ਦਿਖਾ ਲਓ ਟਰੈਕਟਰ ਦੇ, ਟਾਇਰ ਵੀ ਵਧੀਆ ਨੇ ਟਰੈਕਟਰ ਦੇ।
ਲੋ ਜੀ ਦਿਖਾ, ਬ੍ਰੈਂਡ ਨਿਊ ਟਾਇਰ ਨੇ। ਕਿੰਨੀ ਡਿਮਾਂਡ ਕਰਨੀ ਆਪਾਂ ਜੀ?
ਇਹ ਸੱਤ ਵੀਹ ਦਾ ਜੀ।
ਸੱਤ ਵੀਹ ਦਾ ਜੀ।
ਇਹ ਵੀ ਅਰਜਨ ਨਵਾਂ ਹੈ ਜੀ, ਪਰ ਇਹ ਸੇਲ ਹੋ ਗਿਆ।
ਇਹ ਸੇਲ ਹੋ ਗਿਆ ਜੀ।
ਹਾਂਜੀ, ਇਹਦੀ ਸਹੀ ਜਾਣ ਲੱਗਿਆ ਜੀ, ਪਰਸੋਂ ਜਾਏਗਾ ਇਹ।
ਠੀਕ ਹੈ, ਠੀਕ ਹੈ ਜੀ।
ਇਹ ਬਾਈ ਮਾਡਲ ਹੈ ਜੀ, ਸੋਨਾਲੀਕਾ ਪੰਜਾਹ, ਤਿੰਨ ਸਪੀਡ ਹੈ ਵੀ, ਪੰਜਾਬ ਨੰਬਰ ਹੈ, ਸਾਈਡ ਕਲੱਚ ਤੇ ਜਿਹੜਾ ਨਵਾਂ ਮਾਡਲ ਆ ਗਿਆ,
ਸੱਤ ਸੌ ਪੰਜਾਹ ਡੀ I ਆਪਣਾ ਸਾਢੇ ਠੀਕ ਹੈ, ਠੀਕ ਹੈ ਜੀ।
ਪੀਟੀਓ ਕਲੱਚ ਸਾਈਡ ਤੇ ਆ ਗਿਆ ਜਿਹਦਾ। ਇਹ ਹੈਗਾ ਜੀ ਟਰੈਕਟਰ ਸਵਾ ਛੇ ਦਾ।
ਸਵਾ ਛੇ ਦਾ ਜੀ। ਤੇ ਆਪਣਾ ਫਿਰ ਆ ਗਿਆ ਪੰਜਾਹ ਜੀ,
ਅੱਗੇ ਆ ਗਿਆ ਇਹ ਪੰਜਾਹ ਆ ਗਿਆ ਜੀ, ਇਹ ਤਿੰਨ ਸਿਲੰਡਰ ਚ ਹੁੰਦਾ ਡੀ I ਪੰਜਾਹ।
ਤਿੰਨ ਸਿਲੰਡਰ ਦੇ ਵਿੱਚ,
ਇਹ ਅਠਾਰਾਂ ਮਾਡਲ ਹੈ, ਇਹ ਵੀ ਪੰਜਾਬ ਨੰਬਰ ਹੈ। ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਨੈਟ ਤੁਹਾਨੂੰ ਚਾਰ ਪੈਂਤੀ ਦਾ।
ਚਾਰ ਪੈਂਤੀ ਜੀ। ਇਹ ਵੀਰੇ ਨੌਕਰੀ ਲੱਗੀ ਹੋਈ ਦਿਖਾ ਦੇ ਉਹਦੇ ਉੱਪਰ ਸੱਠ।
ਅੱਗੇ ਸੱਠ ਆ ਗਿਆ ਜੀ, ਦੋ ਹਜ਼ਾਰ ਵੀਹ ਮਾਡਲ, ਇਹ ਵੀ ਪੰਜਾਬ ਨੰਬਰ ਹੈ, ਤਿੰਨ ਸਪੀਡ ਹੈ ਇਹ।
ਠੀਕ ਹੈ, ਠੀਕ ਹੈ ਜੀ।
ਇਹ ਪੰਜ ਪਝੱਤਰ ਦਾ।
ਪੰਜ ਪਝੱਤਰ ਦਾ ਸੱਠ।
ਅੱਗੇ ਆ ਗਿਆ ਜੀ ਜੌਂਡੀਅਰ ਪੰਜਾਹ ਪੈਂਹਠ।
ਪੰਜਾਹ ਪੈਂਹਠ ਦੀ ਡਿਮਾਂਡ ਦੇ ਵਿੱਚ ਰਹਿੰਦਾ।
ਇਹ ਕਿਸੇ ਭਰਾ ਨੂੰ ਲੋਡਰ ਲਵਾਉਣਾ ਹੋਵੇ ਤਾਂ ਇਹ ਟੌਪ ਮਾਡਲ ਦੇ ਵਿੱਚ ਹਿੱਸਾ ਵੀ ਲੋਡਰ ਵਾਲਾ ਆਉਂਦਾ ਹੈ, ਗਲੋਬਲ ਹਿੱਸਾ।
ਠੀਕ ਹੈ, ਠੀਕ ਹੈ ਜੀ।
ਬਾਕੀ ਬਟਨ ਲੱਗੇ ਨੇ, ਡਿਸਟ੍ਰੀਬਿਊਟਰ ਲੱਗਿਆ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਇਹ ਵੀ ਫਸਟ ਓਨਰ ਟਰੈਕਟਰ ਹੈ।
ਚੌਦਾਂ ਮਾਡਲ,
ਇਹ ਹੈਗਾ ਜੀ ਪੰਜ ਵੀਹ ਦਾ।
ਪੰਜ ਵੀਹ ਦਾ ਜੀ।
ਅੱਗੇ ਖੜਾ ਜੀ ਪ੍ਰੀਤ।
ਸੱਠ ਉਣੰਜਾ,
ਪ੍ਰੀਤ ਦਾ ਮਾਡਲ ਮਾਡਲ ਪੁਰਾਣਾ ਹੋਇਆ ਜੀ। ਇਹ ਟਰੈਕਟਰ ਬ੍ਰੈਂਡ ਨਿਊ ਹੈ, ਨੱਬੇ ਪਰਸੈਂਟ ਟਾਇਰਾਂ 'ਚ ਖੜਾ ਲੈ। ਲੋਕਲ ਨੰਬਰ ਹੈ ਇਹਦਾ ਵੀ, ਰਾਜਪੁਰੇ ਦਾ, ਫਸਟ ਓਨਰ ਹੈ ਇਹ ਵੀ। ਸੱਠ ਉਣੰਜਾ, ਚਾਰ ਸਿਲੰਡਰ, ਇਹ ਮਾਡਲ ਦੋ ਹਜ਼ਾਰ ਵੀਹ ਹੈ।
ਵੀਹ ਮਾਡਲ ਜੀ। ਕਿੰਨੇ ਡਿਮਾਂਡ ਹੈ ਜੀ?
ਇਹ ਸਾਢੇ ਚਾਰ ਦਾ ਜੀ।
ਸਾਢੇ ਚਾਰ ਦਾ।
ਅੱਗੇ ਆ ਗਿਆ ਜੀ ਫੇਰ ਅਰਜਨ, ਦੋ ਹਜ਼ਾਰ ਵੀਹ ਮਾਡਲ ਹੈ ਜੀ ਇਹ।
ਵੀਹ ਮਾਡਲ ਅਰਜਨ,
ਇਹ ਛੇ ਤੀਹ ਦਾ ਜੀ।
ਛੇ ਲੱਖ ਤੀਹ ਹਜ਼ਾਰ ਰੁਪਏ ਦਾ ਜੀ। ਠੀਕ ਹੈ, ਠੀਕ ਹੈ ਜੀ।
ਅੱਗੇ ਖੜਾ ਜੀ ਮੈਸੀ ਪਚਾਨਵੇਂ ਸੌ,
ਪਚਾਨਵੇਂ ਸੌ ਮੈਸੀ ਦਿਖਾਉਣਾ ਤੁਹਾਨੂੰ ਆਪਾਂ ਰੇਡੀਅਲ ਦੇ ਟਾਇਰਾਂ ਵਾਲਾ।
ਪੂਰਾ ਮੋਡੀਫਾਈ ਕੀਤਾ ਜੀ ਬੰਦੇ ਨੇ।
ਇਹਦਾ ਟਾਇਰ ਵੀ ਸਪੈਸ਼ਲ ਨੰਬਰ ਪਾਇਆ ਵਾ ਹਨਾ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਟਰੈਕਟਰ, ਇਹ ਵੀ ਫਸਟ ਓਨਰ ਹੈ ਜੀ।
ਇੱਕੀ ਮਾਡਲ ਆ, ਫਾਸਟ ਆਉਂਦਾ। ਤੁਸੀਂ ਟਾਇਰ ਟੂਰ ਦੇਖ, ਚੈੱਕ ਕਰੋ ਟਰੈਕਟਰ ਦੇ ਪਹਿਲਾਂ ਤਾਂ ਵੀ ਕਿੱਡੇ ਹਾਈ ਫਾਈ ਟਾਇਰ ਪਾਏ ਹੋਏ ਨੇ ਬੰਦੇ ਨੇ। ਤੇ ਬੰਪਰ ਉੱਪਰ ਦੇਖੋ, ਮੂਹਰੇ ਟੈਂਕੀ ਟੁੰਕੀ ਲੱਗੀ ਹੋਈ ਹੈ। ਇਹ ਜੀ ਕਿੰਨੇ ਡਿਮਾਂਡ ਕਰਦੇ ਆ ਜੀ?
ਇਹਦਾ ਬਾਅਦ ਤੁਹਾਨੂੰ ਫਿਕਸ ਵਾਲਾ ਰੇਟ ਹੀ ਦੱਸ ਦਿੰਦੇ ਹਾਂ ਜੀ, ਛੱਡੋ ਸੌਦੇਬਾਜ਼ੀ ਨੂੰ, ਛੇ ਲੱਖ ਪੱਚੀ ਹਜ਼ਾਰ ਦਾ ਲੈ ਜਾਓ।
ਛੇ ਪੱਚੀ ਦਾ ਦੇ ਦੇਣਾ ਜੀ।
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਛੇ ਪੱਚੀ ਦਾ ਦੇ ਦਾਂਗੇ। ਡਿਮਾਂਡ ਸਾਡੀ ਸਾਢੇ ਛੇ ਲੱਖ ਹੈ।
ਸਾਢੇ ਛੇ ਲੱਖ ਰੁਪਏ ਡਿਮਾਂਡ ਆ।
ਬਿਲਕੁਲ ਰੇਟ ਰੇਟ ਹੈ ਜੀ ਵੀ।
ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਸਵਰਾਜ,
ਸਵਰਾਜ ਨੌ ਸੌ ਤਰੇਹਠ,
ਇਹ ਇੱਕੀ ਦੇ ਮਾਰਕੇ ਨੇ, ਨਿਕਲਿਆ ਬਾਈ ਚ ਟਰੈਕਟਰ।
ਬਾਈ ਚ ਨਿਕਲਿਆ ਹੋਇਆ, ਲਗਭਗ ਬ੍ਰਾਂਡ ਨਿਊ ਟਾਇਰਾਂ ਦੇ ਵਿੱਚ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਬਾਕੀ ਇਹਦੀ ਫਾਈਬਰ ਦੀ ਕਨੋਪੀ ਲੱਗੀ ਹੋਈ ਹੈ। ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹ ਵੀ ਤੁਹਾਨੂੰ ਫਿਕਸ ਰੇਟ ਤੇ ਦੇ ਦਾਂਗੇ ਜੀ ਆਪਾਂ ਛੇ ਲੱਖ ਅੱਸੀ ਹਜ਼ਾਰ ਦਾ, ਸੱਤ ਲੱਖ ਰੁਪਏ ਡਿਮਾਂਡ ਹੈ ਜੀ।
ਛੇ ਲੱਖ ਅੱਸੀ। ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਛੱਤੀ ਤੀਹ ਸੁਪਰ ਪਲੱਸ, ਇਹ ਤੇਈ ਮਾਡਲ ਹੈ ਜੀ। ਇਹ ਚਾਰ ਸੌ ਘੰਟੇ ਟਰੈਕਟਰ ਚੱਲਿਆ,
ਚਾਰ ਸੌ ਘੰਟੇ ਚੱਲਿਆ ਹੋਇਆ, ਲਗਭਗ ਬ੍ਰਾਂਡ ਨਿਊ ਟਰੈਕਟਰ।
ਜੈਕ ਵਾਲਾ ਮਾਡਲ ਹੈ ਜੀ ਇਹ ਵੀ।
ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਪਿੱਛੇ ਜੈਕ ਲੱਗਿਆ ਹੋਇਆ ਲਿਫਟ ਤੇ, ਉਹਦੀ ਜੈਕ ਦਿਖਾ ਦੇ ਪਿੱਛੇ। ਹਾਈ ਲਿਫਟ ਕਪੈਸਿਟੀ ਵਾਸਤੇ ਜੈਕ ਲੱਗਿਆ ਹੋਇਆ। ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਆ ਰਿਹਾ, ਆਊਟਰੀ ਵਾਲ ਲੱਗੇ ਹੋਏ ਡਬਲ। ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹ ਸੱਤ ਪੈਂਤੀ ਦਾ ਜੀ, ਇਹ ਵੀ ਬ੍ਰੈਂਡ ਨਿਊ ਟਰੈਕਟਰ ਹੈ ਬਿਲਕੁਲ, ਮਾਈਕੋ ਪੰਪ 'ਚ ਹੁੰਦਾ ਇਹ।
ਸੱਤ ਪੈਂਤੀ ਦਾ। ਠੀਕ ਠੀਕ ਹੈ ਜੀ। ਮਾਈਕੋ ਪੰਪ ਦੇ ਵਿੱਚ।
ਇਹ ਅੱਠ ਸੌ ਪਚਵੰਜਾ ਕੱਟਿਆ ਜੀ ਰਾਤ ਅਸੀਂ, ਦੋ ਹਜ਼ਾਰ ਸੱਤ ਮਾਡਲ ਹੈ ਜੀ ਇਹ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ।
ਸੱਤ ਮਾਡਲ, ਪੰਜਾਬ ਨੰਬਰ,
ਇਹਦੇ ਟਾਇਰ ਘੱਟ ਨੇ ਜੀ, ਬਾਕੀ ਟਰੈਕਟਰ ਬਾਕੀ ਓਕੇ ਆ ਸਾਰਾ।
ਬਾਕੀ ਬਿਲਕੁਲ ਓਕੇ ਆ ਜੀ।
ਹਾਂ, ਟਾਇਰ ਘੱਟ ਨੇ ਇਹਦੇ।
ਕਿੰਨੀ ਡਿਮਾਂਡ ਹੈ ਇਹਦੀ?
ਇਹ ਦੋ ਚਾਲੀ ਦਾ ਜੀ, ਓਰੀਜਨਲ ਟਰੈਕਟਰ ਹੈ ਜੀ ਸਾਰਾ,
ਦੋ ਚਾਲੀ ਦਾ। ਠੀਕ ਹੈ, ਠੀਕ ਹੈ ਜੀ।
ਟਾਇਰ ਘੱਟ ਨੇ, ਟਾਇਰ ਪੈਣਗੇ ਇਹਦੇ।
ਜੀ ਇਹੀ ਟਰੈਕਟਰ ਨੇ ਜਾਂ ਹੋਰ ਵੀ ਟਰੈਕਟਰ ਹੋਣੇ ਜੀ?
ਬਾ ਹੋਰ ਬਾਕੀ ਸਰਵਿਸ ਤੇ ਗਏ ਪਏ ਨੇ ਜੀ, ਅਗਲੀ ਵੀਡੀਓ ਦਿਖਾਉਂਦੇ ਆ ਤੁਹਾਨੂੰ।
ਠੀਕ ਹੈ, ਠੀਕ ਵੀ। ਸਭ ਤੋਂ ਬੜਾ ਆਪਣਾ ਇਹ ਕੰਟੈਕਟ ਨੰਬਰ ਬੋਲ ਦਿਓ ਜੀ ਆਪਣੇ ਚੈਨਲ ਤੇ।
ਸਾਡਾ ਹੈਗਾ ਜੀ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਰਾਨਵੇਂ ਤਰਾਨਵੇਂ। ਇੱਕ ਬੇਨਤੀ ਹੈ ਜੀ, ਸਾਡੀ ਮਾਰਕੀਟ ਐਤਵਾਰ ਨੂੰ ਬੰਦ ਹੁੰਦੀ ਹੈ, ਐਤਵਾਰ ਨੂੰ ਕੋਈ ਨਾ ਆਵੇ ਭਰਾ ਮੇਰਾ। ਤੇ ਜਿਹੜਾ ਕੋਈ ਭਰਾ ਹਰਿਆਣਾ ਨੰਬਰ ਟਰੈਕਟਰ ਲੈਂਦਾ ਹੈ, ਐਨ ਓ ਸੀ ਨਾਲ ਦੇਵਾਂਗੇ। ਜੇ ਕੋਈ ਪੰਜਾਬ ਨੰਬਰ ਹਰਿਆਣੇ 'ਚ ਜਾਂਦਾ ਤਾਂ ਵੀ ਐਨ ਓ ਸੀ ਨਾਲ ਦੇਵਾਂਗੇ ਆਪਾਂ।
ਠੀਕ ਹੈ, ਠੀਕ
ਟਰੈਕਟਰ ਸਾਰੇ ਨਾਮ ਹੋਣ ਵਾਲੇ ਆ ਜੀ, ਉੱਚੇ ਮਾਡਲ ਦੇ ਟਰੈਕਟਰ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦੇ ਟਰੈਕਟਰ ਨੇ ਜੀ ਸਾਰੇ।
ਠੀਕ ਹੈ,
ਜਿਹੜੇ ਆ ਪੁਰਾਣੇ ਟਰੈਕਟਰ ਨੇ, ਇਹ ਤਾਂ ਨਾਮ ਹੁੰਦਾ ਹੀ ਨਹੀਂ, ਇਹ ਹੈ ਪੰਜਾਬ ਨੰਬਰ ਪਰ।
ਠੀਕ
ਤੇ ਭਾਜੀ, ਸਾਡੇ ਕੋਲ ਸਮਾਨ ਕੋਈ ਨਹੀਂ ਹੁੰਦਾ। ਕੋਈ ਭਰਾ ਫੋਨ ਕਰਦੇ ਨੇ ਸਪੇਅਰ ਪਾਰਟ ਦੀ, ਸ਼ੋਅ ਲੈਣੀ ਹੈ, ਟਾਇਰ ਲੈਣੇ ਆ।
ਹਾਂਜੀ, ਠੀਕ ਹੈ, ਠੀਕ।
ਸਾਡੇ ਕੋਲ ਕੋਈ ਸਮਾਨ ਨਹੀਂ ਹੁੰਦਾ, ਸਾਡੇ ਕੋਲ ਇਕੱਲੇ ਟਰੈਕਟਰ ਨੇ ਸਿਰਫ।
ਨਹੀਂ, ਵੀਰ ਦਾ ਕੰਮ ਇਹ ਹੈ ਵੀ ਆਪਣਾ ਪਾਰਟ ਦਾ ਕੰਮ ਨਹੀਂ ਹੈਗਾ ਵੀਰ ਦਾ, ਬਾਕੀ ਸਿਰਫ ਟਰੈਕਟਰ ਆ ਵੀਰ ਕੋਲ ਮੌਜੂਦ ਨੇ। ਟਰੈਕਟਰਾਂ ਦੀ ਕੰਮ ਆ, ਜੈਨੂਅਨ ਜਿਹਾ ਕੰਮ ਆ। ਵੀਰ ਜੀ, ਆਪਣੇ ਕੰਟੈਕਟ ਨੰਬਰ ਬੋਲ ਦੇਣਾ ਚੈਨਲ ਤੇ।
ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਿਰਾਨਵੇਂ ਤਿਰਾਨਵੇਂ। ਵੀਰ ਜੀ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਫੋਨ ਆਉਂਦਾ। ਉਸ ਤੋਂ ਬਾਅਦ ਜੇ ਕੋਈ ਫੋਨ ਕਰਦਾ ਤਾਂ WhatsApp ਤੇ ਮੈਸੇਜ ਕਰੋ, ਫੋਨ ਸਵੇਰੇ ਤੁਹਾਨੂੰ ਜਵਾਬ ਮਿਲ ਜਾਏਗਾ ਉਹਦਾ।
ਵੀਰ ਜੀ, ਤੁਹਾਡਾ ਬਹੁਤ ਧੰਨਵਾਦ, ਤੁਹਾਨੇ ਆਪਣਾ ਕੀਮਤੀ ਸਮਾਂ ਦਾ ਆਪਣਾ ਟਾਈਮ ਦਿੱਤਾ।
ਓਕੇ ਜੀ।
ਹਾਂਜੀ ਵੀਰੋ, ਇਹ ਸੀ ਵੀਰਾਂ ਦੇ ਵੀਡੀਓ ਟਰੈਕਟਰਾਂ ਦੀ। ਜੇ ਕਿਸੇ ਮੇਰੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਵੀਡੀਓ ਦਾ ਕੰਟੈਕਟ ਨੰਬਰ ਉੱਪਰ ਚੱਲ ਰਹੇ ਨੇ, ਤੁਸੀਂ ਕਨੈਕਟ ਕਰਕੇ ਆ ਕੇ ਟਰੈਕਟਰ ਪਰਚੇਜ਼ ਕਰਕੇ ਲਿਜਾ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।